ਸੁਣ ਸੁਣ ਜੀਵਾ ਤੇਰੀ ਬਾਣੀ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਤੂੰ ਮੈਂ ਮਾਣ ਨਿਮਾਣੀ। ਸਾਸ ਸਾਸ ਨਾਨਕ ਆਰਾਧੇ। ਆਠ ਪਹਿਰ ਗੁਣ ਗਾਵੇ। ਅਰਦਾਸ ਕਰੀ ਪ੍ਰਭ ਆਪਣੇ ਆਗੇ। ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਮੇਰੇ ਸਾਹਿਬ, ਤੂੰ ਮੈਂ ਮਾਣ ਨਿਮਾਣੀ। ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਆਇਆ ਕਿੱਥੋਂ ਇਹਨੇ?
ਵਾਹਿਗੁਰੂ ਜੀ ਕੀ ਫਤਿਹ।
ਇਹ ਵੇਖੋ ਜੀ ਵਾਹਿਗੁਰੂ, ਲੋਕਾਂ ਦੀ ਬੇਵਕੂਫੀ ਵੇਖੋ ਕਿੱਥੇ ਚੜ੍ਹੇ ਹੋਏ ਆ। ਬਾਰਿਸ਼ਾਂ ਦਾ ਮੌਸਮ ਆ, ਜੇ ਮੰਨ ਲਓ ਪੈਰ ਤਿਲਕ ਜੇ ਤੇ ਫੇਰ।
ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ
ਸੰਗਤ ਬਹੁਤ ਜ਼ਿਆਦਾ ਮਾਤਰਾ ਵਿੱਚ ਹੈਗੀ ਆ, ਬਹੁਤ ਜ਼ਿਆਦਾ ਆਈ ਹੋਈ ਹੈ ਸੰਗਤ। ਮੌਸਮ ਬਿਲਕੁਲ ਸਾਫ਼ ਹੈ ਜੀ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ। ਇਹ ਦੇਖੋ, ਮੌਸਮ ਜਿਹੜਾ ਬਿਲਕੁਲ ਸਾਫ਼ ਆ, ਧੁੱਪ ਲੱਗੀ ਹੋਈ ਆ। ਵੇਖੋ, ਫੇਰ ਦਿਖਾਲਦੇ ਆ ਕਿ ਲੋਕੀ ਕਿੱਥੇ ਚੜ੍ਹੇ ਹੋਏ ਆ। ਕੋਈ ਡਰ ਖਤਰਾ ਹੀ ਨਹੀਂ ਲੋਕਾਂ ਨੂੰ ਕਿ ਕੋਈ ਡਰ ਖਤਰਾ ਹੋਵੇ।
ਉੱਤਰਾਖੰਡ ਦੇ ਛੇਵੇਂ ਅਧਿਆਇ ਵਿੱਚ ਸਤਿਗੁਰਾਂ ਨੇ ਆਪ ਸੱਚ ਕੀਤਾ ਹੈ। ਅਬ ਕਰ ਆਪਣੀ ਸ਼ਰਧਾ ਬਖਾਨੋ, ਤਪ ਸਾਧ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇਖੋ ਜੀ, ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਆਈ ਹੋਈ ਆ ਔਰ ਬਹੁਤ ਹੀ ਵਧੀਆ ਲੱਗ ਰਿਹਾ ਵਾ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਮੌਸਮ ਖਰਾਬ ਹੋਇਆ, ਪਰ ਫਿਰ ਵੀ ਸੰਗਤ ਜਿਹੜੀ ਆ ਬਹੁਤ ਉਤਸ਼ਾਹ ਦੇ ਨਾਲ ਆਈ ਹੋਈ ਆ ਔਰ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਸੰਗਤ ਆਈ ਹੋਈ। ਵਾਹਿਗੁਰੂ। ਬੱਦਲ ਵੇਖੋ ਜੀ ਕਿੰਨੇ ਸੋਹਣੇ ਹੋਏ ਆ। ਸ੍ਰੀ ਹੇਮਕੁੰਟ ਸਾਹਿਬ ਸ਼ਾਮਾਂ ਦਾ ਟਾਈਮ। ਵਾਹਿਗੁਰੂ। ਓਹੋ ਹੋ ਹੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹੁਤ ਵਧੀਆ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਆ, ਹਰ ਤਰ੍ਹਾਂ ਦੀ ਅਪਡੇਟ ਦਿੰਦੇ ਰਹੀਦਾ, ਪਰ ਲਾਈਕ, ਸ਼ੇਅਰ, ਕਮੈਂਟ ਬਹੁਤ ਘੱਟ ਹੁੰਦੇ ਆ। ਜਿਹੜੀਆਂ ਆਲਤੂ ਫਾਲਤੂ ਵੀਡੀਓ ਨੇ ਉਹ 2K, 4K, 5K ਜਾਂਦੀਆਂ, ਪਰ ਸਾਡੀ ਵੀਡੀਓ ਜਿਹੜੀ ਆ 500 ਤੋਂ ਉੱਤੇ ਟੱਪਦੀ ਨਹੀਂ ਆ ਜੀ। ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੇਖੋ ਬੱਦਲ, ਇਹ ਸ਼ਾਮਾਂ ਦਾ ਟਾਈਮ ਆ, ਉਹ ਬੱਦਲ ਜਿਹੜੇ ਆ ਬਹੁਤ ਸੋਹਣੇ ਹੀ, ਬਹੁਤ ਹੀ ਵਧੀਆ ਬਣੇ ਹੋਏ ਆ। ਉਹ ਦੇਖੋ, ਇਹ ਬਿਲਕੁਲ ਐ ਧਾਮ ਦੇ ਉੱਪਰ ਆ ਬੱਦਲ ਜਿਹੜੇ ਆ। ਆ ਵੇਖੋ, ਤੁਹਾਨੂੰ ਲਾਗੇ ਕਰਕੇ ਦਿਖਾ ਦਿੰਦੇ ਆ। ਐ ਪੂਰਾ ਇੱਕ ਉੱਪਰ ਦੇ ਜਿਸ ਤਰ੍ਹਾਂ ਹੁੰਦਾ ਨਾ ਕਿ ਇੱਕ ਦੂਏ ਦੇ ਉੱਪਰ ਅਸੀਂ ਟਿਕਾਈ ਚੀਜ਼, ਉਸ ਤਰ੍ਹਾਂ ਹੀ ਲੱਗ ਰਿਹਾ ਵਾ ਕਿ ਐ ਸਾਰੇ ਜਿਹੜੇ ਬੱਦਲ ਆ ਇੱਕ ਦੂਏ ਦੇ ਉੱਪਰ ਬਿਠਾਲੇ ਹੋਏ ਆ।
ਇਹ ਪੌੜੀਆਂ ਵਾਲਾ ਰਸਤਾ ਦੇਖੋ, ਔਰ ਇਹਦੇ ਸਾਹਮਣੇ ਧਾਮ। ਉਹ ਫੁੱਲ ਜਿਹੜੇ ਆ, ਫੁੱਲ ਵੀ ਆ ਗਏ ਹੋਏ ਆ, ਇਹਨਾਂ ਦੇ ਵੀ ਵੀਡੀਓ ਬਣਾ ਕੇ ਅਸੀਂ ਪਾਵਾਂਗੇ। ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। 3K, 4K ਤੇ ਜਾਵੇ ਕਮ ਸੇ ਕਮ। ਆ ਦੇਖੋ ਜੀ, ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣੇ ਬੱਦਲ ਬਣੇ ਹੋਏ ਆ। ਬਹੁਤ ਸਾਹਮਣੇ ਖਲੋ ਕੇ ਵੇਖਣ ਦਾ ਨਜ਼ਾਰਾ ਹੀ ਆ ਰਿਹਾ ਕਿ ਵਾਕਿਆ ਹੀ ਬਹੁਤ ਸੋਹਣੇ ਬੱਦਲ ਬਣੇ ਹੋਏ ਆ। ਇਹ ਸਾਹਮਣੇ ਇਹ ਵੇਖੋ, ਇਹ ਪਹਾੜੀ ਜਿਹੜੀ ਪਹਾੜੀ ਦਿਖ ਰਹੀ ਆ, ਪਰ ਇਹਦੇ ਨਾਲ ਹੀ ਆ ਦੇਖੋ ਬੱਦਲ ਤੇ ਬੱਦਲ ਜਿਸ ਤਰ੍ਹਾਂ ਰੱਖੇ ਹੁੰਦੇ ਨਾ, ਐ ਬਿਲਕੁਲ ਤਹਿ ਲਾ ਕੇ ਰੱਖੀ ਹੁੰਦੀ ਕੋਈ ਚੀਜ਼, ਉਹ ਹਿਸਾਬ ਲੱਗ ਰਿਹਾ। ਆ ਵੇਖੋ ਜੀ, ਐ ਬਿਲਕੁਲ ਜਿਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਤਹਿ ਲਾ ਕੇ ਤੇ ਆਪਾਂ ਬਿਠਾਈ ਹੁੰਦੀ ਚੀਜ਼ ਕੋਈ। ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਹ ਦੇਖੋ, ਇਹ ਤੁਹਾਨੂੰ ਵਿਖਾ ਦਿੰਦੇ ਇੱਧਰੋਂ, ਆ ਗੇਟ ਵੀ ਵਿਖਾ ਦਿੰਦੇ ਆ, ਦੁਕਾਨਾਂ ਤੇ ਆ ਸਾਹਮਣੇ ਗੇਟ ਆ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।